ਇਹ ਦੇਖ ਰਹੇ ਸਾਰੇ ਲੋਕਾਂ ਨੂੰ ਮੇਰਾ ਬਹੁਤ ਪਿਆਰ ਪ੍ਰਸਤਿਕਾ ਮੇਰਾ ਨਾਮ ਤੇ ਜਸਮੀਨ ਹਾਸ ਹੈ ਤੇ ਮੈਂ ਪੰਜਾਬ ਬਚਾਓ ਮੋਰਚਾ ਦਾ ਪ੍ਰੈਜ਼ੀਡੈਂਟ ਹਾਂ ਸਾਡੀ ਜਿਹੜੀ ਆਰਗੇਨਾਈਜੇਸ਼ਨ ਬਣੀ ਹੈ ਪੰਜਾਬ ਵਿੱਚ ਜਿਹੜੀ ਇਲਲੀਗਲ ਰਿਲੀਜੀਅਸ ਕਨਵਰਸ਼ਨ ਹੋ ਰਹੀ ਹੈ ਉਹਨੂੰ ਰੋਕਣ ਵਾਸਤੇ ਇਹ ਆਰਗੇਨਾਈਜੇਸ਼ਨ ਬਣਾਈ ਗਈ ਹੈ ਤੇ ਇਹ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ ਬਿਲਕੁਲ ਜਿਹੜੇ ਆਮ ਲੋਕ ਹੈਗੇ ਆ ਜਿਨ੍ਹਾਂ ਦੀ ਕੋਈ ਪੋਲਿਟੀਕਲ ਰਿਲੀਜੀਅਸ ਐਫੀਲੀਏਸ਼ਨ ਨਹੀਂ ਹੈ ਬਿਲਕੁਲ ਆਮ ਲੋਕ ਜਿਹੜੇ ਇਸ ਇਸ਼ੂ ਤੇ ਕੰਮ ਕਰਨਾ ਚਾਹੁੰਦੇ ਉਹਨਾਂ ਦੀ ਆਰਗੇਨਾਈਜੇਸ਼ਨ ਹੈ ਤੇ ਸਾਡਾ ਕਿਸੇ ਵੀ ਧਰਮ ਨਾਲ ਕਿਸੇ ਵੀ ਸਮprਦਾਇ ਨਾਲ ਸਾਡਾ ਕੋਈ ਵੀ ਕਿਸੇ ਤਰੀਕੇ ਦਾ ਸਾਡੇ ਮੰਚ ਵੀ ਬੁਰੀ ਭਾਵਨਾ ਨਹੀਂ ਉਹ ਲੈ ਕੇ ਲੇਕਿਨ ਸਿਰਫ ਇੱਕ ਜਿਹੜੀ ਇਲਲੀਗਲ ਰਿਲੀਜੀਅਸ ਕਨਵਰਜਨ ਰੋਕਾ ਕੋਈ ਵੀ ਧਰਮ ਜਿਹੜਾ ਕਈ ਕਿਸੇ ਦਾ ਧਰਮ ਵਰਗੇ ਲਾ ਕੇ ਇਲਲੀਗਲੀ ਕਿਸੇ ਗਲਤ ਤਰੀਕੇ ਨਾਲ ਧਰਮ ਜਿਹੜਾ ਬਦਲਵਾਇਆ ਜਾ ਰਿਹਾ ਉਹਦੇ ਅਸੀਂ ਅਗੇਂਸਟ ਆ ਅੱਜ ਅਸੀਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗਰਗਜ ਜੋ ਕਿ ਕਾਰਜਕਾਰੀ ਜਥੇਦਾਰ ਹੈ ਜਿਹੜੇ ਅਕਾਲਪੁਰ ਸਾਹਿਬ ਸ਼੍ਰੀ ਅਮਰਸਰ ਸਾਹਿਬ ਅੱਜ ਅਸੀਂ ਉਹਨਾਂ ਕੋਲੇ ਇੱਕ ਅਰਜ਼ੀ ਲੈ ਕੇ ਆਈ ਸੀ ਪੰਜਾਬ ਬਚਾਉਣ ਦੋਨੋਂ ਨੂੰ ਨੇ ਦੇਖਿਆ ਗਿਆ ਕਿ ਬੜੇ ਸਾਰੇ ਸਿੱਖ ਜਿਹੜਾ ਆਪਣਾ ਧਰਮ ਛੱਡਦੇ ਆ ਤੇ ਕਿਸੇ ਵੀ ਹੋਰ ਧਰਮ ਵੱਲ ਜਾਂਦੇ ਆ ਉਹਨਾਂ ਨੂੰ ਦੇਖੋ ਇਹ ਸੰਵਿਧਾਨਿਕ ਖਾਕੇ ਸਾਡੇ ਸੰਵਿਧਾਨ ਨੇ ਹੱਕ ਦਿੱਤਾ ਹੈ ਕੋਈ ਵੀ ਆਪਣਾ ਧਰਮ ਛੱਡ ਕੇ ਕੋਈ ਵੀ ਧਰਮ ਅਪਣਾ ਸਕਦਾ ਤੇ ਮੈਂ ਉਸ ਗੱਲ ਦਾ ਬਿਲਕੁਲ ਮੈਂ ਉਹਨੂੰ ਸਪੋਰਟ ਕਰਦਾ ਉਸ ਗੱਲ ਦਾ ਕਿਸੇ ਵੀ ਤਰੀਕੇ ਕੋਈ ਵੀ ਵਿਰੋਧ ਨਹੀਂ ਹੈ ਬਟ ਅਸੀਂ ਛੋਟੀ ਜੀ ਤਰਖਾਸ ਲੈ ਕੇ ਆਏ ਸੀ ਕਿ ਦੇਖਿਆ ਗਿਆ ਹੈ ਕਿ ਆਪਣਾ ਸਿੱਖ ਧਰਮ ਛੱਡਣ ਤੋਂ ਬਾਅਦ ਜਿਹੜੇ ਲੋਕ ਆ ਆਪਣੇ ਨਾਮ ਵਿੱਚ ਕੌਰ ਤੇ ਸਿੰਘ ਉਹ ਲਾਣਾ ਬੰਦ ਨਹੀਂ ਕਰਦੇ ਤੇ ਜਿਹੜਾ ਕੌਰ ਤੇ ਸਿੰਘ ਇਹ ਕੋਈ ਮਤਲਬ ਆਪਾਂ ਇਹਨੂੰ ਆਮ ਨਾਮ ਨਹੀਂ ਕਹਿ ਸਕਦੇ ਇਹ ਸਾਨੂੰ ਸਾਡੇ ਦਸਮ ਪਾਤਸ਼ਾਹ ਨੇ 1699 ਵਿੱਚ ਜਿਹੜੇ ਨਾਮ ਹੈ ਸਾਡੇ ਸਿੱਖ ਕੌਮ ਨੂੰ ਬਖਸ਼ੇ ਸੀ ਤੇ ਇਹ ਜਿਹੜੇ ਨਾਮਾ ਦੀ ਬਣੀ ਇੰਪੋਰਟੈਂਸ ਹੈ ਨਾਲ ਇੱਕ ਯੂਨੀਫਾਰਮ ਜਿਹੜਾ ਇੱਕ ਯੂਨੀਫਾਰਮ ਪੰਥ ਕ੍ਰੀਏਟ ਕੀਤਾ ਸੀਗਾ ਜਿਸ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਡਿਸਟਿੰਕਸ਼ਨ ਨਹੀਂ ਹੈ ਕੋਈ ਕਾਸਟ ਕ੍ਰੀਡ ਜਿਹੜਾ ਵੀ ਆਪਸੀ ਕੋਈ ਮਤਭੇਦ ਕੋਈ ਡਿਫਰੈਂਸ ਹੁੰਦਾ ਹੈ ਉਹ ਸਿੰਘ ਤੇ ਕੌਰ ਲਾ ਕੇ ਖਤਮ ਹੋ ਜਾਂਦਾ ਹੈ ਤੇ ਇਹ ਕਿ ਯੂਨੀਫਾਰਮਿਟੀ ਕਿ ਹਿਸਟੋਰੀਕਲ ਗੱਲ ਹੈ ਕਹਿ ਸਕਦਾ ਨਾ ਕਿ ਇੱਕ ਕੌਮ ਨੂੰ ਬਿਲਕੁਲ ਉਹਨਾਂ ਨੇ ਯੂਨੀਫਾਰਮ ਕਰਤਾ ਜਿਹੜੇ ਕਿ ਉਸ ਉਸ ਹਿਸਾਬ ਉਸ ਟਾਈਮ ਦੇ ਹਿਸਾਬ ਨਾਲ ਇੱਕ ਬਹੁਤ ਹੀ ਪ੍ਰੋਗਰੈਸਿਵ ਗੱਲ ਸੀ ਕਿਉਂ ਬਹੁਤ ਲੋਕ ਬਹੁਤ ਧਰਮ ਬਹੁਤ ਚੀਜ਼ਾਂ ਅਚੀਵ ਨਹੀਂ ਕਰ ਪਈਆਂ ਬਸ بڑے ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਸੀ ਤੇ ਜਿਹੜਾ ਇਹਦਾ ਗਲਤ ਯੂਜ਼ ਕੀਤਾ ਜਾ ਰਿਹਾ ਹੈ ਜਦੋਂ ਤੁਸੀਂ ਸਿੱਖੀਜ਼ਮ ਛੱਡਦਾ ਹੈ ਤੇ ਤੁਸੀਂ ਜਿਹੜਾ ਵੀ ਆਪਣਾ ਨਵਾਂ ਧਰਮ ਅਪਣਾ ਰਹੇ ਹੋ ਉਹ ਤੁਹਾਨੂੰ ਜੋ ਵੀ ਨਾਮ ਦਿੰਦਾ ਹੈ ਜੋ ਵੀ ਘਰਾਵਾ ਦਿੰਦਾ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਪਰ ਜਿਹੜਾ ਸਿੱਖ ਧਰਮ ਜਿਹੜਾ ਤੁਸੀਂ ਧਰਮ ਹੀ ਛੱਡਤਾ ਕਿ ਨਹੀਂ ਤੁਸੀਂ ਸੋਚ ਹੀ ਛੱਡ ਦਿੱਤੀ ਉਹਦਾ ਨਾਮ ਦਾ ਇਸਤੇਮਾਲ ਕਰਨਾ ਉਹਦਾ ਤੁਹਾਨੂੰ ਕੋਈ ਹੱਕ ਇਲੈਗਲ ਕਨਵਰਜਨ ਤੋਂ ਕੀ ਭਾਵ ਹੈ ਤੁਹਾਡੇ ਇਲੈਗਲ ਕਨਵਰਜਨ ਤੋਂ ਦੇਖੋ ਜੇ ਸਾਡਾ ਸੰਵਿਧਾਨ ਜਿਹੜੇ ਆਰਟੀਕਲ ਸਾਡਾ 25 ਹੈ ਉਹ ਬੜਾ ਕਲੀਅਰਲੀ ਰਾਈਟ ਦਿੰਦਾ ਹੈ ਤੁਹਾਨੂੰ ਆਪਣਾ ਕੋਈ ਵੀ ਰਿਲੀਜੀਅਨ ਪ੍ਰੋਫੈਸ ਕਰਨ ਦਾ ਤੇ ਪ੍ਰੋਪਗੇਟ ਕਰਨ ਦਾ ਬਟ ਇਲੈਗਲ ਜਦੋਂ ਆਪਾਂ ਅੱਜਕੱਲ ਸੋਸਾਇਟੀਜ਼ ਦੇਖ ਰਿਹਾ ਲੋਕਾਂ ਨੂੰ ਬਹਿਲਾ ਕੇ ਫਸਲਾ ਕੇ ਪੈਸੇ ਦੀ ਤਾਕਤ ਨਾਲ ਸਪੈਸ਼ਲੀ ਜਿਹੜੇ ਆਪਾਂ ਕਹਿੰਦੇ ਮੈਜਿਕ ਮਿਰਕਲ ਜਾਂ ਕਿਸੇ ਤਰੀਕੇ ਦਾ ਜਾਦੂ ਦਿਖਾ ਕੇ ਕਿਸੇ ਨਾ ਕੋਈ ਬਿਮਾਰੀ ਤੋਂ ਠੀਕ ਕਰਨ ਵਾਸਤੇ ਹਨਾ ਕਾਫੀ ਸਾਰੇ ਇਦਾਂ ਦੇ ਲੋਕ ਸਾਡੀ ਸੁਸਾਇਟੀ ਚ ਆ ਗਏ ਆ ਜਿਹੜੇ ਕਿ ਕਹਿੰਦੇ ਆ ਜੇ ਤੁਸੀਂ ਜੇ ਅਸੀਂ ਤੁਹਾਡਾ ਕੈਨਸਲ ਟਿਕ ਕਰ ਦਾਂਗੇ ਤੁਸੀਂ ਮਾਂ ਧਰਮ ਬਦਲ ਲਓਗੇ ਅਸੀਂ ਆ ਕਰ ਲਾਂਗੇ ਆ ਕਿ ਸਾਰੀਆਂ ਗੱਲਾਂ ਝੂਠ ਹੈ ਲੋਕਾਂ ਨੂੰ ਉਹਨਾਂ ਦੇ ਧਰਮ ਤੋਂ ਦੂਰ ਲਿਜਾਣ ਵਾਸਤੇ ਆਪਣੇ ਪਰਸਨਲ ਫਾਇਦੇ ਵਾਸਤੇ ਜਿਹੜੀਆਂ ਰਿਲੀਜੀਅਸ ਕਨਵਰਜਨਸ ਕਰਾਈਆਂ ਜਾ ਰਹੀਆਂ ਉਹ ਸਾਰੀਆਂ ਇਲਲੀਗਲ ਕਨਵਰਜਨਸ ਹੈਗੀਆਂ ਸਾਡੇ ਸੰਵਿਧਾਨ ਦੇ ਅਕੋਰਡਿੰਗਲੀ ਇਲਲੀਗਲ ਤੇ ਅਸੀਂ ਉਹਦੇ ਅਗੇਂਚ ਚ ਰਹੇ ਹਾਂ ਬਹੁਤ ਅਸਰ। ਬਹੁਤ ਤਰ੍ਹਾਂ ਦੇ ਪੁਲਿਸ ਕੇਸ ਨਹੀਂ ਬਣਾਦਾ ਤੁਹਾਨੂੰ ਇੱਥੇ ਆਉਂਦੇ ਖਾਂਦਾ ਲੱਗਦਾ ਨਹੀਂ ਕਿ ਪੁਲਿਸ ਕੋਲ ਵੀ ਜਾਣਾ ਚਾਹੀਦਾ ਜੇ ਤੁਹਾਡੀ ਨੋਲਿਜ ਕੁਝ ਹੋਵੇ। ਤੇ ਅਸੀਂ ਅਸੀਂ ਪੁਲਿਸ ਕੋਲ ਵੀ ਗਏ ਆ ਤੇ ਅਸੀਂ ਜਿੰਨੇ ਵੀ ਸਾਡੇ ਜਿੰਨੀ ਵੀ ਸਾਡੀ ਐਡਮਿਨਿਸਟ੍ਰੇਸ਼ਨ ਹੈਗੀ ਹੈ ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ। ਜੱਜੇਦਾਰ ਸਾਹਿਬ ਦਾ ਕੀ ਰਿਸਪਾਂਸ ਰਿਹਾ? ਜੱਜੇਦਾਰ ਇੱਕ ਜੱਜੇਦਾਰ ਸਾਹਿਬ ਇੱਕ ਬਹੁਤ ਹੀ ਸੂਝਵਾਨ ਤੇ ਬਹੁਤ ਇੰਟੈਲੈਕਚੁਅਲ ਇਨਸਾਨ ਨੇ ਤੇ ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਤੇ ਬੜਾ ਟਾਈਮ ਲਾ ਕੇ ਸੁਣੀ ਉਹਨਾਂ ਨੇ ਆਪਣਾ ਓਪੀਨੀਅਨ ਇਸ ਤੇ ਸ਼ ਤੇ ਉਹਨਾਂ ਕੋਲੇ ਇਹ ਗੱਲ ਸਾਡੇ ਤੋਂ ਪਹਿਲਾਂ ਵੀ ਪਹੁੰਚ ਚੁੱਕੀ ਹੈ ਤੇ ਉਸਤੇ ਕਾਫੀ ਆਲਰੇਡੀ ਵਿਚਾਰ ਕਰ ਚੁੱਕੇ ਹਨ ਉਹਨਾਂ ਕੋਲੇ ਕਾਫੀ ਡਾਟਾ ਵੀ ਹੈਗਾ ਇਸ ਰਿਗਾਰਡਿੰਗ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਪੂਰੀ ਸੋਚ ਸਮਝ ਨਾਲ ਜੋ ਵੀ ਬੰਦੀ ਕਾਰਵਾਈ ਜੋ ਵੀ ਕਰਨੀ ਚਾਹੀਦੀ ਹੈ ਉਹ ਜ਼ਰੂਰ ਕਰਨਗੇ ਲੇਕਿਨ ਪੂਰੀ ਸੋਚ ਸਮਝ ਕੇ ਤੇ 이슈 ਪੂਰਾ ਹਰ ਪੱਖ ਸਮਝ ਕੇ ਹਰ ਐਸਪੈਕਟ ਸਮਝ ਕੇ ਉਸ ਤੋਂ ਬਾਅਦ ਇਸਤੇ ਐਕਸ਼ਨ ਲੈਣਗੇ ਹੋਰ ਇਸ ਮਹਿਮੋਦ ਤੁਸੀਂ ਕਿੰਨੇ ਜਿਹੜਾ ਉਹ ਜਿਆਦਾ ਵਧੀਆ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣ ਬਾਰੇ ਸੋਚ ਰਹੇ ਹੋ ਕਿ ਟੈਸਟ ਜਾਂ ਸਰਕਾਰ ਨੂੰ ਕਿਸੇ ਨੂੰ ਮਿਲਣਾ ਚਾਹੁੰਦੇ ਹੋ ਮੰਤਰੀ ਨੂੰ ਕਿਸੇ ਨੂੰ ਜਾਂ ਕੀ ਅੱਗੇ ਤੁਹਾਡਾ ਪਲਾਨ ਫਿਊਚਰ ਪਲਾਨ ਕੀ ਹੈ ਦੇਖੋ ਜਿਹੜੀ ਸਰਕਾਰ ਐ ਸੀ ਇਲੈਕਟ ਕੀਤੀ ਹੈ ਸਾਡੀ ਸਰਕਾਰ ਹੈ ਤੇ ਜਿਹੜੀ ਸਰਕਾਰ ਹੈ ਸਰਕਾਰ ਕੋਲੇ ਬਹੁਤ ਪਾਵਰ ਹੁੰਦੀ ਹੈ ਤੇ ਅਸੀਂ ਸਰਕਾਰ ਨੂੰ ਜ਼ਰੂਰ ਅਪਰੋਚ ਕਰਾਂਗੇ ਕਿ ਜਿਹੜੀਆਂ ਇਨਲੀਗਲ ਕਨਵਰਜਨਸ ਹੋ ਰਹੀਆਂ ਹਨ ਉਹਨਾਂ ਆਪਾਂ ਦੇਖੋ ਕਈ ਆਪਾਂ ਦੇਖਦੇ ਆ ਕਿ ਲੋਕ ਜਿਹੜੇ ਕੋਈ ਗਵਰਨਮੈਂਟ ਬਨੇ ਹੋਏ ਹੈ ਜਿਹੜਾ ਬੰਦਾ ਕੋਈ ਬਿਮਾਰ ਹੈ ਜਿਹਦਾ ਇਲਾਜ ਨਹੀਂ ਹੋ ਰਿਹਾ ਬੰਦਾ ਇੱਕ ਬੜੀ ਆਪਾਂ ਕਹਿੰਦੇ ਆ ਬੜੀ ਡੈਲੀਕੇਟ ਸਿਚੁਏਸ਼ਨ ਵਿੱਚ ਹੁੰਦਾ ਤੇ ਉਹ ਆਪਣੇ ਉਹਨਾਂ ਦਾ ਮਨ ਪਟਕਾ ਕੇ ਉਹ ਲੋਕੀ ਉੱਤੇ ਪਹੁੰਚ ਜਾਣੇ ਸਰਕਾਰੀ ਦੇਖੋ ਸਰਕਾਰ ਐਦਾਂ ਦੇ ਫਲੈਕਸ ਬੈਨਰ ਹਟਾ ਸਕਦੀ ਹੈ ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਨੂੰ ਹਟਾ ਸਕਦੀ ਹੈ ਜਿਹੜੀ ਗਲਤ ਵੀਡੀਓਜ਼ ਪੈਰੀਆਂ ਉਹਨਾਂ ਨੂੰ ਹਟਾਈ ਜਾ ਸਕਦੀ ਹੈ ਜਿਹੜਾ ਕਿ ਮੈਜੀਕਲ ਹੀਲਿੰਗ ਦਾ ਦਾਵਾ ਕਰ ਰਿਹਾ ਹੈ ਉੱਥੇ ਦਾ ਜਿਹੜਾ ਡਿਸਟ੍ਰਿਕਟ ਦਾ ਸਿਵਲ ਸਰਜਨ ਹੈ ਉਸਤੇ ਐਕਸ਼ਨ ਲੈ ਸਕਦਾ ਸਭ ਕੁਝ ਸਰਕਾਰ ਦੇ ਹੱਥ ਵਿੱਚ ਹੈ ਤੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਸੇ ਰੂਲਸ ਦੀ ਉਲੰਘਣਾ ਹੋ ਰਹੀ ਹੈ ਤੇ ਕਿਸੇ ਦਾ ਗੈਰ ਕਾਨੂੰਨੀ ਢੰਗ ਨਾਲ ਕੰਜਾ ਕਿਸੇ ਇਹਦੇ ਤੋਂ ਇਲਾਵਾ ਸੀ ਆਪਣੇ ਪੱਧਰ ਤੇ ਵੀ ਪਿੰਡਾਂ ਦੇ ਵਿੱਚ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਵੀ ਇਸ ਤਰ੍ਹਾਂ ਦੀਆਂ ਕਨਵਰਜਨਸ ਹੋ ਰਹੀਆਂ ਉੱਥੇ ਜਾ ਕੇ ਵੀ ਜਰੂਰ ਅਸੀਂ ਆਪਣੇ ਪੱਧਰ ਤੇ ਵੀ ਲੋਕਾਂ ਨੂੰ ਵੀ ਮਿਲਾਂਗੇ ਦੇਖਾਂਗੇ ਉਹਨਾਂ ਉਹਨਾਂ ਨੂੰ ਫਾਈਨੈਂਸ਼ੀਅਲ ਲਾਲਚ ਦਿੱਤੇ ਜਾ ਰਹੇ ਜਾਂ ਕੀ ਕੀਤਾ ਜਾ ਰਿਹਾ ਉਹਦੇ ਪ੍ਰਤੀ ਵੀ ਉਹਨਾਂ ਨੂੰ ਅਵੇਅਰ ਕਰਾਵਾਂਗੇ ਗੁਰਬਾਣੀ ਦੇ ਨਾਲ ਜੋੜਾਂਗੇ ਦੂਸਰੀ ਗੱਲ ਉਸ ਤੋਂ ਬਾਅਦ ਅਸੀਂ ਜਿਹੜੀ ਸਿੰਘ ਸਾਹਿਬ ਨੂੰ ਕੀਤੀ ਹੈ ਉਹ ਇਹ ਵੀ ਕੀਤੀ ਹੈ ਕਿ ਜਿਵੇਂ ਪਿਛੇ ਪਿਛਲੇ ਦਿਨੀ ਇੱਕ ਬੀਬੀ ਉੱਥੇ ਪਾਕਿਸਤਾਨ ਚਲੀ ਗਈ ਆ ਸਰਬਜੀਤ ਔਰ ਸਰਬਜੀਤ ਕੌਰ ਕਿਹਾ ਜਾ ਰਿਹਾ ਉਹਨੂੰ ਤੇ ਮੀਡੀਆ ਦੇ ਵਿੱਚ ਜਿਹੜਾ ਨਾ ਮੀਡੀਆ ਦੇ ਵਿੱਚ ਕੋਈ ਸਿੱਖ ਪ੍ਰਾਪਤੀ ਕਰਦਾ ਤੇ ਉਹਨੂੰ ਨਾਮ ਹੁੰਦਾ ਸਰਬਜੀਤ ਲਿਖਿਆ ਜਾਂਦਾ ਹੈ ਸੁਰਿੰਦਰ ਲਿਖਿਆ ਜਾਂਦਾ ਹੈ ਤੇ ਜਿਹੜਾ ਕੋਈ ਗਲਤ ਕੰਮ ਹੁੰਦਾ ਹੈ ਉੱਥੇ ਨਾਲ ਕੌਰ ਨਾ ਦਿੱਤਾ ਜਾਂਦਾ ਹੈ ਸਰਬਜੀਤ ਕੌਰ ਜਾਂ ਸੁਰਿੰਦਰਪਾਲ ਸਿੰਘ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਜਹਦਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਆਪਣੇ ਲੈਵਲ ਤੇ ਤੁਸੀਂ ਮੀਡੀਆ ਨੂੰ ਇਹ ਇਨਸਟਰਕਸ਼ਨ ਜ਼ਰੂਰ ਜਾਰੀ ਕਰੋ ਕਿ ਸਿੰਘ ਦੇ ਸਿੰਘ ਤੇ ਕੌਰ ਦੇ ਨਾਮ ਨਾਲ ਨਾਮ ਦੇ ਨਾਲ ਸਿੰਘ ਤੇ ਕੌਰ ਜ਼ਰੂਰ ਲਗਾਓ